ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਮੈਂ ਹਾਂ ਤੁਹਾਡੀ ਦੋਸਤ ਤੇ ਹੋਸਟ ਐਚ ਕੇ ਗਰੇਵਾਲ, ਤੁਹਾਡਾ ਸਵਾਗਤ ਕਰਦੀ ਹਾਂ ਪੇਂਡੂ ਆਸਟ੍ਰੇਲੀਆ ਦੇ ਪ੍ਰੋਗਰਾਮ mudde real estate ਦੇ। ਹਮੇਸ਼ਾ ਦੀ ਤਰ੍ਹਾਂ ਅੱਜ ਮੇਰਾ ਸਾਥ ਦੇ ਰਹੇ ਨੇ ਜੋਲੀ ਗਰਗ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਆਪਣੇ mudde real estate ਦੇ ਪ੍ਰੋਗਰਾਮ 'ਚ ਆਪਾਂ ਗੱਲ ਕਰਾਂਗੇ ਫਸਟ ਹੋਮ ਬਾਇਰ ਬਾਰੇ। ਆਪਾਂ ਨੂੰ ਜਦੋਂ ਵੀ ਆਪਾਂ ਬਹੁਤ ਸਾਰੇ ਪ੍ਰੋਗਰਾਮ ਕਰ ਚੁੱਕੇ ਹਾਂ ਹੁਣ ਤੱਕ ਆਪਣੇ mudde real estate ਦੇ ਤੇ, ਪਰ ਆਪਾਂ ਨੂੰ ਹਰ ਵਾਰ ਕੋਈ ਨਾ ਕੋਈ ਕੁਐਸਚਨ ਫਸਟ ਹੋਮ ਬਾਇਰਸ ਨਾਲ ਰਿਲੇਟਡ ਆਉਂਦਾ ਹੀ ਰਹਿੰਦਾ, ਠੀਕ ਹੈ? ਤੇ ਅੱਜ ਤੁਸੀਂ ਉਹਦੇ ਬਾਰੇ ਥੋੜਾ ਦੱਸੋ, ਆਪਾਂ ਉਹਦੇ ਬਾਰੇ ਡਿਸਕਸ ਕਰਦੇ ਹਾਂ।
ਬਿਲਕੁਲ ਠੀਕ ਹੈ ਐਚ ਕੇ ਤੁਸੀਂ, ਕਿਉਂਕਿ ਜਿੰਨੇ ਵਾਰ ਵੀ ਆਪਾਂ ਪ੍ਰੋਗਰਾਮ ਕੀਤਾ ਹੈ, ਚਾਹੇ ਤਾਂ ਉਹ ਰੈਂਟਲ ਪ੍ਰਾਪਰਟੀ ਸੀ, ਚਾਹੇ ਇਨਵੈਸਟਮੈਂਟ ਸੀ, ਚਾਹੇ ਕਮਰਸ਼ੀਅਲ ਸੀ, ਉਹ ਕੁਝ ਵੀ ਪ੍ਰੋਗਰਾਮ ਘੁੰਮਦੇ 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 ਉਹ ਕੋਈ ਨਾ ਕਿਤੇ ਫਸਟ ਹੋਮ ਬਾਇਰ ਕੋਲ ਚਲਾ ਹੀ ਜਾਂਦਾ ਹੈ।
ਹੂੰ ਫਸਟ ਹੋਮ ਬਾਇਰ ਬਿਲਕੁਲ ਜੀ।
ਤੇ ਫਸਟ ਹੋਮ ਬਾਇਰ ਦੀ ਕੁਐਰੀ ਜਿਹੜੀ ਹੈਗੀ ਉਹ ਐਂਡਲੈਸ ਕੁਐਰੀਜ਼ ਹੈ।
ਹੂੰ
ਉਹ ਹਮੇਸ਼ਾ ਆਪਣੇ ਤੋਂ ਐਸੇ ਐਸੇ ਸਵਾਲ ਪੁੱਛਦੇ ਨੇ ਕਿ ਕਈ ਵਾਰ ਆਪਣੇ ਕੋਲ ਵੀ ਆਨਸਰ ਨਹੀਂ ਹੁੰਦਾ। ਜਿਵੇਂ ਕਿ ਆਪਾਂ ਕਿਹਾ ਦਰਸ਼ਕਾਂ ਨੂੰ ਕਿ ਤੁਹਾਡੇ ਕੁਐਸਚਨਾਂ ਨਾਲ ਸਾਨੂੰ ਸਿੱਖਣ ਨੂੰ ਬਹੁਤ ਕੁਝ ਮਿਲਦਾ। ਤਾਂ ਹਾਂ, ਪਰ ਸਲੋਲੀ ਸਲੋਲੀ ਆਪਾਂ ਮਤਲਬ we are getting there there ਵਾਲੀ ਗੱਲ ਹੈ। ਤੇ ਆਪਾਂ ਨੂੰ ਜਿਹੜੇ ਸਵਾਲ ਹੈ ਨਾ ਜੀ, first home buyer first home buyer ਇੱਕ ਐਸਾ ਬਾਇਰ ਹੈ ਜਿਹੜਾ ਕਿ ਉਹ ਨਵਾਂ ਵੀ ਹੈ, ਹੋ ਸਕਦਾ ਪੁਰਾਣਾ ਵੀ ਹੋਵੇ, ਕਿਉਂਕਿ ਬਹੁਤ ਸਾਰੇ ਲੋਕ ਐਸੇ ਹੈ ਜਿਹੜੇ ਕਿ ਆਪਾਂ ਪਹਿਲਾਂ ਇੱਕ ਵਾਰੀ ਪ੍ਰੋਗਰਾਮ ਕੀਤਾ ਸੀ, ਕਪਿਲ ਬਿਰਵਾਨੀ ਜੀ ਆਏ ਸੀਗੇ ਇੱਥੇ, ਉਹਨਾਂ ਨੇ ਆਪਾਂ ਨੂੰ ਐਫ I R B ਬਾਰੇ ਦੱਸਿਆ ਸੀਗਾ, ਜਿਹੜਾ ਕਿ ਜਿਹੜੇ ਲੋਕ ਪੀ ਆਰ ਨਹੀਂ ਹੈਗੇ, ਠੀਕ ਹੈ, ਉਹ ਪ੍ਰਾਪਰਟੀ ਲੈਣਗੇ ਤਾਂ ਉਹਨਾਂ ਨੂੰ ਕਿਸ ਤਰ੍ਹਾਂ ਦੀ ਫੀਸ ਦੇ ਵਿੱਚੋਂ ਨਿਕਲਣਾ ਪੈਂਦਾ ਹੈ, ਕੈਸੇ ਕਿਸੇ ਐਕਸਟਰਾ ਫੀਸਿਸ ਲੱਗਦੀਆਂ, ਕਿੱਦਾਂ ਦੀ ਐਕਸਟਰਾ ਸਟੈਂਪ ਡਿਊਟੀਜ਼ ਲੱਗਦੀ ਹੈ।
ਬਿਲਕੁਲ ਜੀ। ਹੂੰ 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 ਬਿਲਕੁਲ ਜੀ, ਹਾਂਜੀ, ਬਿਲਕੁਲ ਜੀ, ਹਾਂਜੀ, ਹੂੰ ਹੂੰ
ਪਰ ਫਸਟ ਹੋਮ ਬਾਇਰ ਨੂੰ ਕਈ ਐਸੇ ਲੋਕ ਨੇ ਜਿਨ੍ਹਾਂ ਨੂੰ ਆਇਆਂ ਨੂੰ ਬੱਚੇ ਸੀਗੇ, ਪੜ੍ਹਦੇ ਸੀਗੇ, ਸਟੂਡੈਂਟ ਸੀਗੇ, ਤਾਂ ਉਹਨਾਂ ਨੂੰ ਪੰਜ, ਸੱਤ, ਅੱਠ, ਦਸ ਸਾਲ ਲੱਗੇ ਪੀ ਆਰ ਨੂੰ ਗ੍ਰਾਂਟ ਹੁੰਦੇ ਹੁੰਦੇ।
ਗ੍ਰਾਂਟ ਹੁੰਦੇ, ਬਿਲਕੁਲ ਜੀ।
ਜਦੋਂ ਪੀ ਆਰ ਗ੍ਰਾਂਟ ਹੋ ਗਈ ਤੇ ਉਹ ਹੁਣ ਕਰ ਲੈਣਾ, ਠੀਕ ਹੈ ਜੀ।
ਹੂੰ ਹੂੰ
ਜਿਹੜਾ ਤਾਂ ਪੀ ਆਰ ਤੋਂ ਪਹਿਲਾਂ ਲੈਣਾ ਸੀ ਉਹ ਤਾਂ ਆਪਾਂ ਕਵਰ ਕੀਤਾ ਸੀ ਕਿ ਐਫ I R ਵੀ ਵਗੈਰਾ ਲੱਗਣੀ ਹੈ।
ਹੂੰ ਹੂੰ ਬਿਲਕੁਲ ਜੀ,
ਜਦੋਂ ਹੁਣ ਪੀ ਆਰ ਹੋ ਗਏ ਤਾਂ ਹੁਣ ਉਹ ਫਸਟ ਹੋਮ ਬਾਇਰ ਹੋ ਗਏ, ਉਹਨਾਂ ਨੇ ਜਿਹੜਾ ਘਰ ਖਰੀਦਣਾ, ਠੀਕ ਹੈ ਜੀ, ਪਹਿਲਾ ਘਰ ਖਰੀਦਣਾ ਅਗਰ।
ਬਿਲਕੁਲ ਜੀ। ਹੂੰ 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 ਹੂੰ
ਤੇ ਇੱਕ ਚੀਜ਼ ਹੋਰ ਬਹੁਤ ਜ਼ਰੂਰੀ ਹੈ ਦੱਸਦੀ ਦਰਸ਼ਕਾਂ ਨੂੰ ਵੀ ਜ਼ਰੂਰੀ ਨਹੀਂ ਹੈ ਕਿ ਜਿਹੜਾ ਫਸਟ ਹੋਮ ਬਾਇਰ ਤੁਸੀਂ ਲੈ ਰਹੇ ਹੋ ਉਸ ਤੇ ਤੁਹਾਨੂੰ ਸਾਰੇ ਬੈਨੀਫਿਟ ਉਹ ਮਿਲ ਜਾਣ। ਹੋ ਸਕਦਾ ਪਹਿਲਾ ਹਰ ਘਰ ਤੁਸੀਂ ਇਨਵੈਸਟਮੈਂਟ ਪ੍ਰਾਪਰਟੀ ਲਓ।
ਬਿਲਕੁਲ ਜੀ। ਹੂੰ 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 ਹੂੰ
ਮੇਰੀ ਗੱਲ ਸਮਝੇ ਤੁਸੀਂ ਵੀ ਜੇ ਤੁਸੀਂ ਪਹਿਲਾ ਘਰ ਲਿਆ ਤੇ ਤੁਸੀਂ ਉਸ ਘਰ ਦੇ ਵਿੱਚ ਨਹੀਂ ਜਾ ਰਹੇ, ਉਹਨੂੰ ਸਿੱਧਾ ਡਾਇਰੈਕਟਲੀ ਤੁਸੀਂ ਰੈਂਟ ਤੇ ਦੇ ਰਹੇ ਹੋ, ਤਾਂ ਉਹ ਪ੍ਰਾਪਰਟੀ ਤੁਹਾਡੀ ਕੰਸੀਡਰਡ ਹੋਏਗੀ as a investment property.
ਹੂੰ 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 Investment property.
ਉਦੋਂ ਬਾਅਦ ਵੀ ਜੇ ਤੁਸੀਂ ਘਰ ਲੈਂਦੇ ਹੋ ਤੇ ਜਿਹਦੇ 'ਚ ਤੁਸੀਂ ਰਹਿਣਾ ਹੈ, ਉਹ ਤੁਹਾਡਾ ਫਸਟ ਹੋਮ ਬਾਇਰ ਗਿਣਿਆ ਜਾਏਗਾ, ਉਹ ਤੁਹਾਡਾ ਘਰ ਗਿਣਿਆ ਜਾਏਗਾ।
ਹੂੰ ਹੂੰ ਬਿਲਕੁਲ ਜੀ।
ਤਾਂ ਉਹਦੇ ਤੇ ਜਿਹੜੀ ਵੀ ਗਵਰਨਮੈਂਟ ਦੀ ਬੈਨੀਫਿਟਸ ਹੈਗੇ ਹੈ, ਚਾਹੇ ਉਹ ਸਟੈਂਪ ਡਿਊਟੀ ਅਬੋਲਿਸ਼ਮੈਂਟ ਹੈ ਤੇ ਚਾਹੇ ਉਹ ਗਵਰਨਮੈਂਟ ਦੀ ਗ੍ਰਾਂਟਸ ਹੈ ਨਵੇਂ ਘਰ ਤੇ ਹੈ, ਠੀਕ ਹੈ, ਉਹ ਸਾਰੀਆਂ ਉਹਨਾਂ ਨੂੰ ਮਿਲਣੀਆਂ।
ਹੂੰ ਹੂੰ ਫਸਟ ਹੋਮ ਗ੍ਰਾਂਟਸ, ਹਾਂਜੀ। ਹੂੰ ਹੂੰ
ਹੁਣ ਜਿਹੜਾ ਕੁਐਸਚਨ ਤੁਸੀਂ ਕੀਤਾ ਜੀ ਫਸਟ ਹੋਮ ਬਾਇਰ ਦਾ, ਫਸਟ ਹੋਮ ਬਾਇਰ ਆਸਟ੍ਰੇਲੀਆ ਦੇ ਵਿੱਚ ਜੀ ਜਿਹੜਾ ਬੰਦਾ ਇੱਥੇ ਆਉਣ ਤੋਂ, ਪੀ ਆਰ ਹੋਣ ਤੋਂ ਬਾਅਦ ਪਹਿਲਾ ਘਰ ਖਰੀਦਦਾ ਤੇ ਉਹਦੇ ਵਿੱਚ ਰਹਿੰਦਾ, ਉਹਨੂੰ ਫਸਟ ਹੋਮ ਬਾਇਰ ਕਿਹਾ ਜਾਂਦਾ। ਤੇ ਉਹਦੇ ਤੇ ਬਹੁਤ ਸਾਰੇ ਬੈਨੀਫਿਟਸ ਐਸੇ ਐਸੇ ਹੈਗੇ ਆ ਕਿ ਜਿਹੜੇ ਉਹਨੂੰ ਗਵਰਨਮੈਂਟ ਤੋਂ ਮਿਲਦੇ ਨੇ, ਤੇ ਉਸ ਨੂੰ ਆਪਾਂ ਡਿਸਕਸ ਕਰਾਂਗੇ। ਉਹਦੇ ਨਾਲ ਨਾਲ ਇੱਕ ਜਿਹੜਾ ਬਹੁਤ ਜ਼ਰੂਰੀ ਮੁੱਦਾ ਉਹ ਇਹ ਹੈਗਾ ਜੀ ਕਿ ਫਸਟ ਹੋਮ ਬਾਇਰ ਦੀ ਐਲੀਜੀਬਿਲਟੀ ਕਿੱਥੇ ਬਣਦੀ ਹੈ, ਕੌਣ ਹੈ, ਮਤਲਬ ਕਿ ਕਿਵੇਂ ਕਿਹੜੀ ਪ੍ਰਾਪਰਟੀ ਮੈਂ ਖਰੀਦਾਂ ਤੇ ਕੀ ਕੀ ਉਹਦੇ 'ਚ ਕਨਸੀਕੁਐਂਸਿਸ ਹੋ ਸਕਦੇ ਨੇ ਜਾਂ ਕਿੰਨਾ ਚੀਜ਼ਾਂ ਦਾ ਮੈਨੂੰ ਧਿਆਨ ਰੱਖਣਾ ਚਾਹੀਦਾ। ਐਚ ਕੇ ਇੱਕ ਬਹੁਤ ਵਧੀਆ ਗੱਲ ਆਪਾਂ ਸ਼ੇਅਰ ਕਰਦੇ ਹਾਂ ਇਹਦੇ 'ਚ ਨਵਾਂ ਘਰ, ਇੱਕ ਬਾਇਰ ਦਾ ਮੈਨੂੰ ਫੋਨ ਆਇਆ, ਮਤਲਬ ਕਿ ਆਪਣੀ ਕਮਿਊਨਿਟੀ ਜੋ ਵਿਦਇਨ ਕਮਿਊਨਿਟੀ, ਆਪਾਂ ਨਾਮ ਨਹੀਂ ਲਵਾਂਗੇ ਪਰ ਇਹ ਜ਼ਰੂਰ ਦੱਸ ਦਿੰਦੇ ਹਾਂ ਕਿ ਉਹ ਪ੍ਰਾਪਰਟੀ ਉਹਨਾਂ ਨੇ ਮਾਊਂਟ ਬਾਰਕਰ, ਜਿਹੜਾ ਕਿ ਐਡਲੇਡ ਤੋਂ ਜੀ ਤੀਹ ਕੁ ਮਿੰਟ ਦੀ ਦੂਰੀ ਤੇ ਹਿਲਸ ਦੇ ਵਿੱਚ ਇੱਕ ਸਬਰਬ ਹੈ, ਬੜਾ ਪਿਆਰਾ ਸਬਰਬ ਹੈ ਜੀ, ਉੱਥੇ ਉਹਨਾਂ ਨੇ ਉਹ ਪ੍ਰਾਪਰਟੀ ਲਈ।
ਬਿਲਕੁਲ ਜੀ। ਹੂੰ ਹੂੰ ਹਾਂਜੀ। ਹੂੰ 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 ਬਾਹਰ ਚ ਸੀ। ਹੂੰ ਹੂੰ
ਏਜੰਟ ਨੇ ਉਹ ਘਰ ਨਵਾਂ ਸੀ, ਨਵਾਂ ਮਤਲਬ ਉਹ ਦੇਖਣ 'ਚ ਨਵਾਂ ਲੱਗ ਰਿਹਾ ਹੈ, ਉਹਦਾ ਇੰਟੀਰੀਅਰ ਨਵਾਂ ਹੈ, ਸਭ ਕੁਝ ਨਵਾਂ ਹੈ ਜੀ। ਹੁਣ ਉਹ ਏਜੰਟ ਨੇ ਕੀ ਕੀਤਾ ਜੀ, ਉਹਨੂੰ ਘਰ ਦਾ ਕੰਟਰੈਕਟ ਕਰਵਾਤਾ। ਛੋਟੀ ਜਿਹੀ ਗੱਲ ਤੇ ਬਹੁਤ ਮੋਟੀ ਗੱਲ ਹੈ ਜੀ ਇਹਦੇ ਵਿੱਚ, ਸੋ ਜਿਹੜੀ ਧਿਆਨ ਰੱਖਣ ਵਾਲੀ ਗੱਲ ਹੈ। ਉਹਨੇ ਜਿਹੜਾ ਬਾਇਰ ਹੈ, ਬਾਇਰ ਨੇ ਕਨਫਰਮ ਕੀਤਾ ਮੈਸੇਜ ਤੇ ਕਿ it's a brand new property, yes.
ਹੂੰ ਹੂੰ ਹੂੰ
ਜਿਹੜਾ ਏਜੰਟ ਹੈ ਉਸ ਦਾ ਆਨਸਰ ਆਇਆ ਯੈਸ।
ਯੈਸ, ਹਾਂਜੀ।
ਤਾਂ ਉਹਨੂੰ ਹੁਣ ਕੀ ਹੋਇਆ ਵੀ ਜਿਹੜਾ ਬਾਇਰ ਹੈ ਵੀ ਹਾਂਜੀ ਮੈਂ ਮੈਂ ਫਸਟ ਹੋਮ ਬਾਇਰ ਹੈ, ਬ੍ਰੈਂਡ ਨਿਊ ਪ੍ਰਾਪਰਟੀ ਹੈ ਤੇ ਮੈਂ ਇਹਦੇ ਨੂੰ ਇਹਦਾ ਕੰਟਰੈਕਟ ਕਰ ਲੈਣਾ ਤਾਂ ਕਿ ਮੈਨੂੰ ਜਿਵੇਂ ਕਿ ਇੱਥੇ ਸਾਊਥ ਆਸਟ੍ਰੇਲੀਆ 'ਚ ਹੁਣ ਆਪਾਂ ਦਸੰਬਰ ਦੋ ਹਜ਼ਾਰ ਚੌਵੀ ਚੱਲ ਰਿਹਾ, ਐਜ਼ ਆਫ ਨਾਓ ਇੱਥੇ ਫਸਟ ਹੋਮ ਬਾਇਰ ਨੂੰ ਜਿਹੜੀ ਸਟੈਂਪ ਡਿਊਟੀ ਨਹੀਂ ਲੱਗਣੀ, ਜਿਹੜੇ ਬੈਨੀਫਿਟਸ ਨਵੇਂ ਘਰ ਦੇ ਉਹ ਮਿਲਣੇ ਆ।
ਹੂੰ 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 ਹੂੰ
ਉਹਨੇ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਕੰਟਰੈਕਟ ਕਰ ਲਿਆ ਜੀ। ਠੀਕ ਹੈ ਜੀ, ਕੰਟਰੈਕਟ ਕਰ ਲਿਆ।
ਬਿਲਕੁਲ ਜੀ।
ਉਹ ਧੀਰੇ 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 ਜਦੋਂ ਸੈਟਲਮੈਂਟ ਡੇਟ ਡਿਪੋਜ਼ਿਟ ਦੇਤਾ, ਸੈਟਲਮੈਂਟ 'ਤੇ ਗੱਲ ਆਉਂਦੀ ਹੈ, ਤਾਂ ਉਦੋਂ ਪਤਾ ਲੱਗਿਆ ਕਿ ਇਹ buyer is not eligible to get all this grants ਤੇ ਬੈਨੀਫਿਟਸ।
ਹੂੰ ਹੂੰ ਬਿਲਕੁਲ ਜੀ।
ਤਰਥੱਲੀ ਪੈ ਗਈ ਜੀ, ਕਿਉਂਕਿ ਹੁਣ ਜੇ ਉਹ ਸੱਤ ਅੱਠ ਲੱਖ ਦੀ ਪ੍ਰਾਪਰਟੀ ਸੀਗੀ, ਤਾਂ ਜਦੋਂ ਅੱਠ ਲੱਖ ਦੀ ਪ੍ਰਾਪਰਟੀ ਦੀ ਗੱਲ ਕਰਦੇ ਹਾਂ, ਜੇ ਆਪਾਂ ਕਹੀਏ ਸਟੈਂਪ ਡਿਊਟੀ ਨਹੀਂ ਲੱਗਣੀ ਪਲੱਸ ਉਹਨੂੰ ਜਿਹੜੇ ਬੈਨੀਫਿਟ ਮਿਲਣੇ ਆ, ਤਾਂ ਮੋਟਾ ਮੋਟਾ ਪੰਜਾਹ ਸੱਠ ਹਜ਼ਾਰ ਡਾਲਰ ਦਾ ਉਹਦਾ ਡਿਫਰੈਂਸ ਪੈ ਰਿਹਾ ਸੀਗਾ।
ਹੂੰ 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 ਫਾਇਦਾ ਹੁੰਦਾ, ਬਿਲਕੁਲ ਜੀ। ਹੂੰ ਹੂੰ
ਤਾਂ ਉਹਨੇ ਬਾਇਰ ਨੇ ਏਜੰਟ ਨਾਲ ਗੱਲ ਕੀਤੀ। ਹੁਣ ਏਜੰਟ ਇਸ ਗੱਲ ਚੋਂ ਨਿਕਲ ਗਿਆ ਉਸ 'ਚ ਵੀ ਕਹਿੰਦਾ ਤੂੰ ਮੈਨੂੰ ਪੁੱਛਿਆ ਬ੍ਰੈਂਡ ਨਿਊ ਪ੍ਰਾਪਰਟੀ ਹੈ, ਹੈਗੀ ਹੈ, ਨਵੀਂ ਬਣੀ ਹੈ, ਪਰ ਇੱਕ ਹੋਰ ਚੀਜ਼ ਹੈ, ਜਦੋਂ ਤੁਸੀਂ ਇਹ ਬੈਨੀਫਿਟ ਲੈਣਾ ਹੈ ਤਾਂ ਜਿਹੜਾ ਜਿਹੜਾ ਓਨਰ ਹੈ ਉਸ ਪ੍ਰਾਪਰਟੀ ਦਾ, ਉਹ ਇੱਕ ਸਰਟੀਫਿਕੇਟ ਦਿੰਦਾ ਹੈ no one lived in this property yet.
ਹੂੰ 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 Lived in the house before. ਹੂੰ
ਠੀਕ ਹੈ ਨਾ ਜੀ, ਉਹ ਲਿਖ ਕੇ ਦਿੰਦਾ ਹੈ ਪੇਪਰ ਤੇ, ਕਨਵੈਂਸਰ ਨੂੰ ਦਿੰਦਾ, ਤੇ ਉਹ ਪੇਪਰ ਲੱਗਦਾ ਰੈਵਨਿਊ ਐਸੇ ਤੇ, ਤਾਂ ਉਹਦੇ ਬੇਸ ਤੇ ਉਹਨੂੰ ਸਟੈਂਪ ਡਿਊਟੀ ਅਬੋਲਿਸ਼ ਹੁੰਦੀ ਹੈ।
ਹੂੰ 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 ਹੂੰ
ਠੀਕ ਹੈ ਨਾ। ਹੁਣ ਉਹਦੇ 'ਚ ਉਹਨੇ ਉਹ ਪੇਪਰ ਨਹੀਂ ਦਿੱਤਾ, ਹੋ ਸਕਦਾ ਹੈ ਓਨਰ ਖੁਦ ਰਿਹਾ ਹੋਵੇ ਉੱਥੇ, ਚਾਹੇ ਦੋ ਵੀਕ ਰਿਹਾ ਚਾਹੇ ਚਾਰ ਵੀਕ ਰਿਹਾ, ਹੋ ਸਕਦਾ ਉਹਨੇ ਕਿਸੇ ਨੂੰ ਦਿੱਤੀ ਹੋਵੇ ਰੈਂਟ ਤੇ, ਹੋ ਸਕਦਾ ਦੋ ਚਾਰ ਵੀਕ ਲਈ ਚਾਹੇ ਏਅਰਬੀਐਨਬੀ ਤੇ ਦਿੱਤੀ ਹੋਵੇ।
ਹੂੰ ਬਿਲਕੁਲ ਜੀ। ਹੂੰ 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 ਹੂੰ
ਤਾਂ ਉਹ ਓਨਰ ਜਿਹੜਾ ਸੀਗਾ ਉਸ ਪ੍ਰਾਪਰਟੀ ਦਾ, ਉਹ ਉਹ ਸਰਟੀਫਿਕੇਟ ਦੇਣ ਲਈ ਵੀ no one lived in this property yet eligible ਨਹੀਂ ਸੀਗਾ, ਉਹਨੇ ਉਹ ਸਰਟੀਫਿਕੇਟ ਨਹੀਂ ਦਿੱਤਾ, ਰੈਵਨਿਊ ਐਸੇ ਨੇ ਮੰਨਿਆ ਨਹੀਂ।
ਹੂੰ ਹੂੰ ਹੂੰ
ਤਾਂ ਹੁਣ ਆਪਣੀ ਕਮਿਊਨਿਟੀ ਦਾ ਜਿਹੜਾ ਉਹ ਬੰਦਾ ਸੀ, ਉਹ ਮੈਂ ਕਹੂੰਗਾ ਵੀ ਉਹ ਨਵਾਂ ਘਰ ਲੈ ਕੇ ਵੀ ਫਸਟ ਹੋਮ ਬਾਇਰ ਹੋ ਕੇ ਵੀ ਉਹ ਬੈਨੀਫਿਟ ਨਹੀਂ ਲੈ ਪਾਇਆ।
ਬੈਨੀਫਿਟ ਨਹੀਂ ਲੈ ਪਾਇਆ, ਮਹਿੰਗਾ ਪੈ ਗਿਆ ਉਹਨੂੰ।
ਠੀਕ ਹੈ ਨਾ ਜੀ। ਤਾਂ ਇਹ ਬਹੁਤ ਧਿਆਨ ਦੇਣ ਵਾਲੀ ਗੱਲ ਹੈ ਜੀ, ਜਦੋਂ ਤੁਸੀਂ ਕੋਈ ਨਵਾਂ ਘਰ ਲੈ ਰਹੇ ਹੋ ਜੀ, ਉਹ ਦੇਖਣ 'ਚ ਨਵਾਂ ਘਰ ਲੱਗ ਰਿਹਾ ਹੈ, ਏਜੰਟ ਤੋਂ ਤੁਸੀਂ ਕਨਫਰਮ ਕਰ ਰਹੇ ਹੋ ਕਿ ਬ੍ਰੈਂਡ ਨਿਊ ਪ੍ਰਾਪਰਟੀ ਹੈ, ਇਹ ਅਨਫ ਨਹੀਂ ਹੈ ਜੀ।
ਹੂੰ ਹੂੰ
ਤੁਸੀਂ ਇਹ ਕੰਟਰੈਕਟ ਦੇ ਵਿੱਚ ਲਿਖ ਸਕਦੇ ਹੋ, ਕੰਟਰੈਕਟ ਦੇ ਏਜੰਟ ਨਾਲ ਗੱਲ ਕਰ ਸਕਦੇ ਹੋ ਕਿ ਸਾਨੂੰ ਜਿਹੜਾ ਕਿ ਵੈਂਡਰ ਹੈ, ਜਿਹਦਾ ਘਰ ਓਨਰ ਹੈ ਘਰ ਦਾ, ਉਹ ਤੋਂ ਸਰਟੀਫਿਕੇਟ ਚਾਹੀਦਾ ਕਿ ਇਸ ਪ੍ਰਾਪਰਟੀ 'ਚ ਕੋਈ ਨਹੀਂ ਰਿਹਾ।
ਜੇ ਉਹ ਨਹੀਂ ਰਿਹਾ ਤਾਂ ਹੀ ਉਹ ਪ੍ਰਾਪਰਟੀ ਬ੍ਰੈਂਡ ਨਿਊ ਪ੍ਰਾਪਰਟੀ ਮੰਨੀ ਜਾਂਦੀ ਹੈ ਜੀ, ਤੇ ਫਿਰ ਹੀ ਤੁਹਾਨੂੰ ਉਹਦੇ ਜਿਹੜੇ ਫਸਟ ਹੋਮ ਬਾਇਰ ਦੇ ਜਿਹੜੇ ਬੈਨੀਫਿਟਸ ਹੈ, ਉਹ ਤੁਸੀਂ ਲੈ ਸਕਦੇ ਹੋ। ਇਹ ਬਹੁਤ ਜ਼ਰੂਰੀ ਹੈ ਜੀ, ਧਿਆਨ ਰੱਖਣ ਵਾਲੀ ਗੱਲ ਹੈ।
ਚਲੋ, ਇਹ ਤਾਂ ਬਹੁਤ ਮਾੜਾ ਹੋਇਆ ਜੀ ਉਹਨਾਂ ਨਾਲ, ਪਰ ਚਲੋ ਕੋਈ ਗੱਲ ਨਹੀਂ, ਆਪ ਉਹਨਾਂ ਨੇ ਘਰ 'ਚ ਰਹਿਣਾ, ਵਾਧੇ ਘਾਟੇ ਚੱਲਦੇ ਰਹਿੰਦੇ ਆ, ਸਭ ਪੂਰਾ ਹੋ ਜਾਊ।
ਹੂੰ ਹੂੰ
ਅੱਜ ਆਪਾਂ ਫਿਰ ਇਸੇ ਗੱਲ ਦੇ ਉੱਤੇ ਹੀ ਡਿਸਕਸ ਕਰ ਲੈਂਦੇ ਆ ਕਿ ਫਸਟ ਹੋਮ ਬਾਇਰ ਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਜਦੋਂ ਪ੍ਰਾਪਰਟੀ ਲੈਣੀ ਆ।
ਹੂੰ ਹੂੰ
ਜਿਹੜੀ ਤੁਸੀਂ ਅੱਧਾ ਤਾਂ ਦੱਸ ਹੀ ਦਿੱਤਾ ਤੁਸੀਂ, ਹਨਾ, ਬਟ ਉਸ ਤੋਂ ਇਲਾਵਾ ਕਿ ਕਿਵੇਂ ਉਹਨੂੰ ਸਰਚ ਕਰਨੀ ਸਟਾਰਟ ਕਰਨੀ ਚਾਹੀਦੀ ਆ, ਕਿਹਦੇ ਕਿੱਦਾਂ ਆਪਣੇ ਫਾਈਨੈਂਸ ਪਹਿਲਾਂ ਰੈਡੀ ਕਰਨਾ ਚਾਹੀਦਾ।
ਜੀ ਜੀ ਜੀ
ਜੇ ਆਪਾਂ ਡਿਟੇਲ ਦੇ ਵਿੱਚ ਸਿਰਫ ਫਸਟ ਹੋਮ ਬਾਇਰ ਬਾਰੇ ਹੀ ਗੱਲ ਕਰਦੇ ਹਾਂ।
ਵੈਰੀ ਗੁੱਡ ਜੀ। ਜਿਹੜਾ ਤੁਸੀਂ ਕਿਹਾ ਵੀ ਉਹਨੂੰ ਤਿਆਰੀ ਕਿਵੇਂ ਕਰਨੀ ਚਾਹੀਦੀ ਹੈ, ਬਿਲਕੁਲ ਜੀ।
ਬਿਲਕੁਲ ਜੀ।
ਜਦੋਂ ਆਪਾਂ ਘਰ ਲੈਣ ਜਾਂਦੇ ਹਾਂ ਆਸਟ੍ਰੇਲੀਆ ਦੇ ਵਿੱਚ ਸਪੈਸੀਫਿਕਲੀ, ਇਹ ਸਭ ਤੋਂ ਵੱਡਾ ਡਿਸੀਜਨ ਮੰਨਿਆ ਜਾਂਦਾ, ਠੀਕ ਹੈ ਨਹੀਂ?
ਹੂੰ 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 ਹੂੰ
ਲਾਈਫ ਦਾ ਵੱਡਾ ਡਿਸੀਜਨ ਹੈ, ਕਿਉਂਕਿ ਹਰ ਬੰਦਾ ਜੌਬ ਕਰਦਾ ਹੈ, ਉਹਦੀ ਜਿਹੜੀ ਸਪੈਸੀਫਿਕ ਇਨਕਮ ਹੈ, ਉਹਦਾ ਬਹੁਤ ਸਾਰਾ ਹਿੱਸਾ ਚਲੋ ਟੈਕਸ 'ਚ ਵੀ ਚਲਾ ਜਾਂਦਾ ਹੈ, ਫਿਰ ਉਹਦੇ ਖਰਚਿਆਂ 'ਚ ਚਲਾ ਜਾਂਦਾ ਹੈ।
ਬਿਲਕੁਲ ਜੀ। ਹੂੰ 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 ਬਿਲਕੁਲ ਜੀ। ਹੂੰ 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 ਹੂੰ
ਇੱਥੇ ਕਹਿੰਦੇ ਨੇ ਬਹੁਤ ਬੜੀ ਅੱਜ ਕੱਲ੍ਹ TikTok ਵਗੈਰਾ ਚੱਲਦੀਆਂ, ਮੀਮ ਬਣਦੇ ਆ ਵੀ ਆਪਾਂ ਆਸਟ੍ਰੇਲੀਆ ਕਰਨ ਕੀ ਆਏ ਹਾਂ, ਬਿੱਲ ਭਰਨ ਆਏ ਹਾਂ, ਠੀਕ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਤਾਂ ਉਹ ਗੱਲ ਸਹੀ ਹੈ ਭਾਈ ਕਿਸੇ ਹੱਦ ਤੱਕ, ਕਿਉਂ ਜਦੋਂ ਸਵੇਰੇ ਉੱਠਦੇ ਮਤਲਬ ਕਿ ਵੀ ਪੈਸੇ ਆਉਣ ਨਾ ਆਉਣ ਤਾਂ ਤਿੰਨ ਚਾਰ ਬਿੱਲ ਜ਼ਰੂਰ ਪਏ ਹੁੰਦੇ ਆ ਮਤਲਬ ਕਿ ਨਾ ਖਾਤਿਆਂ 'ਚ, ਈਮੇਲਾਂ 'ਤੇ, ਚਾਹੇ ਉਹ ਫੋਨ ਦਾ ਬਿੱਲ ਹੈ, ਚਾਹੇ ਉਹ ਇੰਟਰਨੈਟ ਦਾ ਹੈ, ਚਾਹੇ ਕਾਰ ਦੀ ਕਿਸ਼ਤ ਹੈ, ਚਾਹੇ ਇੰਸ਼ੋਰੈਂਸ ਹੈ, ਚਾਹੇ ਘਰ ਦਾ ਇੰਸ਼ੋਰੈਂਸ ਹੈ, ਘਰ ਦੀ ਕਿਸ਼ਤ ਹੈ, ਅਤੇ ਮਤਲਬ ਕਿ ਵੀ ਹੋਰ ਬਲਾ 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 ਕਹਿੰਦੇ ਨਾ ਬਹੁਤ ਸਾਰੇ, ਮਤਲਬ ਕਿ ਵੀ ਕਹਿੰਦੇ ਕਰਨ ਕੀ ਆਏ ਆ, ਬਿੱਲ ਭਰਨ ਆਏ ਆ।
ਹੂੰ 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 ਬਿੱਲ ਭਰਨਾ ਹੈ ਜੀ, ਬਿਲਕੁਲ।
ਪਰ ਮਤਲਬ ਕਿ ਇਹ ਤੋਂ ਇਹ ਤੋਂ ਇਲਾਵਾ ਵੀ ਉਹਨੇ ਆਪਣੇ ਫਾਈਨੈਂਸਿਸ ਕਿਵੇਂ ਤਿਆਰ ਕਰਨੇ ਆ, ਉਹਨੂੰ ਕਿ ਕਿੰਨੇ ਕੁ ਪੈਸੇ ਚਾਹੀਦੇ ਆ, ਇਹ ਬੜਾ ਕੁਐਸਚਨ ਹੁੰਦਾ ਵੀ, ਕਿਉਂਕਿ ਉਹ ਗੱਲ ਤਾਂ ਕਰਦਾ, ਕਿਉਰਿਓਸਿਟੀ ਹੈ ਵੀ ਮੈਂ ਘਰ ਲੈਣਾ, ਨਵਾਂ ਲੈਣਾ, ਤਾਂ ਮੇਰੇ ਕੋਲ ਕਿੰਨੇ ਪੈਸੇ ਹੋਣੇ ਚਾਹੀਦੇ।
ਹੂੰ ਹੂੰ ਬਿਲਕੁਲ ਜੀ। ਹੂੰ ਹੂੰ ਬਿਲਕੁਲ ਜੀ। ਹੂੰ ਹੂੰ
ਮੈਂ ਮੇਰੇ ਕੋਲ ਜੀ ਇੱਕ ਵਾਰ ਕੁਐਸਚਨ ਆਇਆ ਵੀ ਮੇਰੇ ਕੋਲ ਵੀਰੇ ਪੰਜਾਹ ਕੁ ਹਜ਼ਾਰ ਡਾਲਰ ਹੈ, ਮੈਂ ਘਰ ਲੈ ਲਾਂ ਨਵਾਂ?
ਹੂੰ ਹੂੰ ਹੂੰ
ਅਤੇ ਹੁਣ ਇਹਦਾ ਕੋਈ ਆਨਸਰ ਨਹੀਂ ਹੈ ਵੀ ਘਰ ਤੂੰ ਵੀਰੇ ਕਿਹੋ ਜਿਹਾ ਲੈਣਾ, ਪਹਿਲਾਂ ਤਾਂ ਇਹ ਦੱਸ ਭਰਾ, ਫਿਰ ਛੋਟਾ ਵੱਡਾ ਯੂਨਿਟ ਲੈਣਾ, ਨਵਾਂ ਲੈਣਾ, ਪੁਰਾਣਾ ਲੈਣਾ, ਕਿਹੜੇ ਏਰੀਏ 'ਚ ਲੈਣਾ, ਕਿਉਂਕਿ ਇਹ ਇਕੱਲੇ ਪੰਜਾਹ ਹਜ਼ਾਰ ਡਾਲਰ ਨਾਲ ਘਰ ਨਹੀਂ ਲਿੱਤਾ ਜਾਂਦਾ ਇੱਦਾਂ ਨਾ ਵੀ ਪੰਜਾਹ ਹਜ਼ਾਰ ਡਾਲਰ ਹੈ।
ਬਿਲਕੁਲ ਜੀ। ਹਾਂਜੀ। ਹੂੰ ਵੱਡਾ ਕਿੱਦਾਂ? ਹੂੰ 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 ਬਿਲਕੁਲ ਜੀ। ਹੂੰ ਹੂੰ ਬਿਲਕੁਲ ਜੀ, ਸਾਰਾ ਕੁਛ ਕਰਕੇ।
ਕਿਉਂਕਿ ਜੀ ਜਨਰਲੀ ਇੱਥੇ ਕਿਹਾ ਜਾਂਦਾ ਆਸਟ੍ਰੇਲੀਆ 'ਚ, ਜਦੋਂ ਤੁਸੀਂ ਘਰ ਲੈਂਦੇ ਹੋ, ਜੇ ਤੁਹਾਡੇ ਕੋਲੇ ਵੀਹ ਪਰਸੈਂਟ ਉਸ ਦੇ ਪੈਸੇ ਹੈਗੇ ਹੈ ਅਤੇ ਪਲੱਸ ਪੰਜ ਪਰਸੈਂਟ ਜਿਹੜੇ ਕਿ ਖਰਚੇ ਲੱਗਣੇ ਆ, ਆਪਾਂ ਹੁਣ ਫਸਟ ਹੋਮ ਬਾਇਰ ਨੂੰ ਵੀ ਛੱਡ ਦਈਏ ਭਾਵੇਂ ਇਹ ਜੇ, ਕਿਉਂਕਿ ਫਸਟ ਹੋਮ ਬਾਇਰ ਦੀ ਜਿਹੜੀ ਗ੍ਰਾਂਟਸ ਹੈ ਨਾ ਜੀ, ਉਹ ਸਿਰਫ ਨਵੇਂ ਘਰ 'ਤੇ ਅਵੇਲੇਬਲ ਹੈ, ਠੀਕ ਹੈ ਨਾ ਜੀ, ਬ੍ਰੈਂਡ ਨਿਊ ਘਰ ਜਿਹਦੇ 'ਚ ਕਿ ਕੋਈ ਨਹੀਂ ਰਿਹਾ ਪਹਿਲਾਂ।
ਹੂੰ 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 ਨਵੇਂ ਘਰਾਂ ਦੇ ਉੱਤੇ, ਬ੍ਰੈਂਡ ਨਿਊ।
ਅਤੇ ਜੇ ਉਹ ਪੁਰਾਣਾ ਘਰ ਲੈਂਦਾ ਤਾਂ ਉਹ ਵੀ ਮਤਲਬ ਕਿ ਉਹਨੂੰ ਉਹ ਫਸਟ ਹੋਮ ਬਾਇਰ ਜ਼ਰੂਰ ਹੋਊਗਾ ਕਿਉਂਕਿ ਉਹ ਪਹਿਲਾ ਘਰ ਹੈ ਉਹਦਾ, ਪਰ ਉਹਨੂੰ ਉਹ ਜਿਹੜੇ ਬੈਨੀਫਿਟਸ ਹੈ ਉਹ ਨਹੀਂ ਮਿਲਦੇ ਜੀ, ਠੀਕ ਹੈ।
ਹੂੰ ਹੂੰ
ਤਾਂ ਉਹ ਹੁਣ ਜਦੋਂ ਮੋਟਾ ਮੋਟਾ ਇਹ ਗਿਣਿਆ ਜਾਂਦਾ, ਜੇ ਤੁਸੀਂ ਵੀਹ ਪਰਸੈਂਟ ਪੈਸੇ ਇੱਕ ਮਿਲੀਅਨ ਦੀ ਪ੍ਰਾਪਰਟੀ ਲੈਂਦੇ ਹੋ ਅਤੇ ਤੁਹਾਡੇ ਕੋਲ ਦੋ ਲੱਖ ਡਾਲਰ ਹੈਗਾ, ਪਲੱਸ ਜਿਹੜੀ ਸਟੈਂਪ ਡਿਊਟੀ 'ਤੇ ਹੋਰ ਖਰਚੇ ਲੱਗਣੇ ਪੰਜਾਹ ਤੋਂ ਸੱਠ ਹਜ਼ਾਰ ਡਾਲਰ ਉਹ ਹੈਗੇ ਹੈ, ਤਾਂ ਦੋ ਲੱਖ ਸੱਠ ਸੱਤਰ ਹਜ਼ਾਰ ਡਾਲਰ ਹੈਗਾ, ਤਾਂ ਤੁਹਾਡੀ ਐਲੀਜੀਬਿਲਟੀ ਇੱਕ ਤਾਂ ਸੌਖੀ ਬਣ ਜਾਂਦੀ ਹੈ, ਅਤੇ ਉਹਦੇ ਨਾਲ ਜਿਹੜੀਆਂ ਕਿ ਲੋਨ, ਮੋਰਗੇਜ, ਇੰਸ਼ੋਰੈਂਸ ਹੁੰਦੇ ਆ ਜੀ, ਉਹ ਸ਼ਾਇਦ ਨਹੀਂ ਲੱਗਦੇ।
ਹੂੰ ਹੂੰ
ਐਮ ਆਈ ਰਾਈਟ ਜੀ?
ਹੂੰ ਹੂੰ ਬਿਲਕੁਲ ਜੀ, ਹਾਂਜੀ।
ਕਿਉਂਕਿ ਉਹ ਜੇ ਅੱਸੀ ਪਰਸੈਂਟ ਤੁਹਾਡੀ ਐਲ ਬੀ ਆਰ ਹੈ ਤਾਂ ਫਿਰ ਤੁਹਾਨੂੰ ਉਸ 'ਤੇ ਪੈਸੇ ਜਿਹੜੇ ਮੋਰਗੇਜ ਇੰਸ਼ੋਰੈਂਸ ਵਗੈਰਾ ਹੁੰਦੇ ਉਹ ਨਹੀਂ ਲੱਗਦੇ, ਅਤੇ ਉਹ ਪ੍ਰਾਪਰਟੀ ਸੌਖੀ ਸੈਟਲ ਹੋ ਜਾਂਦੀ ਹੈ, ਕਿਉਂਕਿ ਉਹ ਫਿਰ ਬਹੁਤ ਸਾਰੇ ਜਿਹੜੇ ਬੈਂਕ ਹੈ ਉਹ ਜੇ ਵੀਹ ਪਰਸੈਂਟ ਤੁਸੀਂ ਆਪਦੇ ਕੋਲੋਂ ਪੈਸੇ ਦਿੰਦੇ ਹੋ ਤਾਂ ਉਹ ਤੁਹਾਡੀ ਐਪਲੀਕੇਸ਼ਨ ਨੂੰ ਲੈਣ ਨੂੰ ਤਿਆਰ ਹੋ ਜਾਂਦੇ ਆ।
ਹੂੰ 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 ਮੋਰਗੇਜ ਨਹੀਂ ਲੱਗਦੇ ਹੈਗੇ ਫਿਰ। ਹੂੰ ਬਿਲਕੁਲ ਜੀ। ਹੂੰ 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 ਬਿਲਕੁਲ
ਅਦਰਵਾਈਜ਼ ਤਾਂ ਮਤਲਬ ਕਿ ਬਹੁਤ ਸਾਰੇ ਬੈਂਕ ਐਸੇ ਜਿਹੜੇ ਦੋ ਦੋ ਚਾਰ ਚਾਰ ਪਰਸੈਂਟ ਦੀ ਵੀ ਕਰੀ ਜਾਂਦੇ ਜੀ।
ਜੀ, ਬਿਲਕੁਲ ਜੀ।
ਹੋਮ ਸਟਾਰਟ ਹੈ ਜਿਹੜੀ ਕਿ ਗਵਰਨਮੈਂਟ ਦੀ ਆਪਣੀ ਖੁਦ ਦੀ ਕੰਪਨੀ ਹੈ, ਉਹ ਤਿੰਨ ਪਰਸੈਂਟ ਤੇ ਦੋ ਪਰਸੈਂਟ ਤੇ ਵੀ ਲੋਨ ਕਰ ਦਿੰਦੀ ਹੈ ਜੀ, ਪਰ ਹੈਵਿੰਗ ਸੈਡ ਕਿ ਉਹਦੇ ਜਿਹੜੇ ਇੰਟਰਸਟ ਰੇਟ ਆ ਬਹੁਤ ਜ਼ਿਆਦਾ ਹੈ ਜੀ, ਠੀਕ ਹੈ ਨਾ?
ਹੂੰ ਹੂੰ ਬਿਲਕੁਲ ਜੀ, ਤੇ ਉੱਪਰੋਂ ਦੀ ਕੋਈ ਇਕੁਇਟੀ ਨਹੀਂ ਇਕੱਠੀ ਹੁੰਦੀ। ਹਮੇਸ਼ਾ ਧਿਆਨ ਰੱਖੋ ਕਈ ਚੀਜ਼ਾਂ ਦਾ, ਸਲਾਹ ਲਿਆ ਕਰੋ ਤੇ ਫੇਰ ਹੀ ਆਪਣਾ ਡਿਸੀਜਨ ਲਿਆ ਕਰੋ।
ਵਧੀਆ ਗੱਲ ਹੈ ਜੀ, ਕਿਉਂਕਿ ਦੇਖੋ ਜਿਹੜਾ ਜਿਹੜਾ ਪੰਜਾਹ ਹਜ਼ਾਰ ਵਾਲਾ ਗੱਲ ਸੀ ਨਾ, ਮੈਂ ਉਹਨੂੰ ਉਹੀ ਕਿਹਾ ਵੀ ਦੇਖੋ ਜੀ, ਅਸੀਂ ਹੈਗੇ real estate ਏਜੰਟ, ਸਾਡਾ ਕੰਮ ਹੈ ਪ੍ਰਾਪਰਟੀ ਨੂੰ ਤੁਹਾਨੂੰ ਲੱਭ ਕੇ ਦੇਣਾ, ਖਰੀਦਵਾਉਣਾ ਤੇ ਵੇਚਣਾ, ਠੀਕ ਹੈ ਨਾ ਜੀ?
ਹਾਂਜੀ। ਹੂੰ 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 ਲੱਭ ਕੇ ਦੱਸਣਾ, ਬਿਲਕੁਲ ਜੀ। ਹੂੰ ਹੂੰ
ਇਹ ਕੁਐਸਚਨ ਤੁਸੀਂ ਕਰੋ ਆਪਣੇ ਅਕਾਊਂਟੈਂਟ ਨੂੰ, ਇਹ ਕੁਐਸਚਨ ਤੁਸੀਂ ਕਰੋ ਆਪਣੇ ਬ੍ਰੋਕਰ ਨੂੰ।
ਹੂੰ ਹੂੰ
ਬ੍ਰੋਕਰ ਦੀ ਸਰਵਿਸਿਜ਼ ਆਸਟ੍ਰੇਲੀਆ ਦੇ ਵਿੱਚ ਜੀ ਜਿਹੜੀ ਹੈ ਨਾ ਜੀ, ਉਹ ਆਲਮੋਸਟ ਫ੍ਰੀ ਅਵੇਲੇਬਲ ਹੈ।
ਹੂੰ
ਜਿਹੜੇ ਬ੍ਰੋਕਰ ਨੂੰ ਪੈਸੇ ਮਿਲਨੇ ਆ, ਉਹਨੂੰ ਲੋਨ ਕਰਾਉਣ ਦੇ ਬੈਂਕ ਤੋਂ ਮਿਲਨੇ ਆ। ਤੁਹਾਡੇ ਤੋਂ ਬ੍ਰੋਕਰ ਜਨਰਲੀ ਕੋਈ ਵੀ ਫੀਸ ਨਹੀਂ ਲੈਂਦਾ, ਜੇ ਉਸਨੇ ਤੁਹਾਡੀ ਫਾਈਲ ਤੇ ਕੋਈ ਐਕਸਟਰਾ ਕੰਮ ਨਹੀਂ ਕੀਤਾ।
ਨਹੀਂ ਲੈਂਦਾ, ਬਿਲਕੁਲ। ਹੂੰ ਹੂੰ
ਜੇ ਕੁਝ ਐਸਾ ਸਪੈਸੀਫਿਕ ਫੀਸ ਹੈ ਤਾਂ ਆਪਾਂ ਕਹਿ ਨਹੀਂ ਸਕਦੇ ਜੀ, ਪਰ ਨਾਰਮਲੀ ਨੌਂ ਆਊਟ ਆਫ ਦਸ ਜੇ ਆਪਾਂ ਕਹੀਏ ਤਾਂ ਬ੍ਰੋਕਰ ਜਿਹੜਾ ਹੈ ਬਾਇਰ, ਜਿਹੜਾ ਤੁਹਾਡਾ ਵੈਂਡਰ ਜਿਹਨੂੰ ਤੁਸੀਂ ਜਾ ਕੇ ਮਿਲਦੇ ਹੋ, ਬਾਇਰ ਤੋਂ ਪੈਸੇ ਨਹੀਂ ਲੈਂਦਾ ਜੀ, ਕਿਉਂਕਿ ਉਹਨੂੰ ਬੈਂਕ ਤੋਂ ਕਮਿਸ਼ਨ ਮਿਲਦਾ। ਇਸ ਕਰਕੇ ਇਹ ਵੀ ਨਹੀਂ ਹੈ ਵੀ ਤੁਸੀਂ ਮਤਲਬ ਕਿ ਇਹ ਸੋਚੋ ਕਿ ਮੈਂ ਇੱਕ ਤੋਂ, ਦੋ ਤੋਂ, ਚਾਰ ਤੋਂ, ਪੰਜ ਤੋਂ ਅਲੱਗ-ਅਲੱਗ ਬ੍ਰੋਕਰਾਂ ਤੋਂ ਪੁੱਛ ਲਾਂ ਕੀ ਇਹ ਕੋਈ ਘੱਟ ਪੈਸੇ ਲੈ ਲਏ, ਤਾਂ ਇਹ ਵੀ ਗਲਤ ਹੈ ਜੀ, ਕਿਉਂਕਿ ਜਿੰਨੇ ਵਾਰ ਤੁਸੀਂ ਕਿਸੇ ਬ੍ਰੋਕਰ ਕੋਲ ਜਾਂਦੇ ਹੋ ਤਾਂ ਉਨੇ ਵਾਰ ਤੁਹਾਡੀ ਕ੍ਰੈਡਿਟ ਜਿਹੜੀ ਹਿਸਟਰੀ ਹੈ, ਉਹ ਤੁਹਾਡੀ ਜਿਹੜੀ ਤੁਹਾਡੀ ਸਰਚ ਹੋਣੀ ਹੈ, ਉਹ ਕ੍ਰੈਡਿਟ ਫਾਈਲ 'ਤੇ ਚੜ੍ਹਦਾ ਰਹਿੰਦਾ ਜੀ, ਤੇ ਉਹ ਉਨੀ ਸਰਚ, ਜਿੰਨੀ ਜ਼ਿਆਦਾ ਸਰਚਿਸ ਵੱਜਦੀਆਂ ਤਾਂ ਕ੍ਰੈਡਿਟ ਸਕੋਰ ਉਨਾ ਨੀਵਾਂ ਜਾਂਦਾ।
ਹੂੰ ਹੂੰ ਹਾਂਜੀ, ਨੀਵਾਂ ਜਾਂਦਾ।
ਇਸ ਕਰਕੇ ਬੜੇ ਧਿਆਨ ਨਾਲ ਤੁਸੀਂ ਇਸ ਚੀਜ਼ ਨੂੰ ਚੂਜ਼ ਕਰਿਆ ਕਰੋ ਜੀ। ਚਾਹੇ ਤਾਂ ਤੁਸੀਂ ਆਪਣੇ ਜਿਹੜੇ ਜਿਹੜੇ ਬੈਂਕ 'ਚ ਬੈਂਕਿੰਗ ਕਰਦੇ ਹੋ, ਕਿ ਪਹਿਲੀ ਗੱਲ ਤਾਂ ਅੱਜ ਕੱਲ੍ਹ ਬੈਂਕ ਐਚ ਕੇ ਬਹੁਤ ਸਿਆਣੇ ਹੋ ਗਏ, ਠੀਕ ਹੈ ਨਾ?
ਹੂੰ ਹੂੰ ਬੈਂਕ ਵਾਲੇ ਵੀ ਆ ਗਿਆ, ਬਿਲਕੁਲ ਜੀ। ਹੂੰ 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 ਹੂੰ
ਤੁਹਾਡੇ ਖਾਤੇ 'ਚ ਚਾਲੀ ਪੰਜਾਹ ਹਜ਼ਾਰ ਹੋਣ ਹੀ ਨਹੀਂ ਦਿੰਦੇ ਉਹ। ਜਦੋਂ ਹੁੰਦੇ ਆ, ਨਾਲ ਦੀ ਨਾਲ ਤੁਹਾਨੂੰ ਕਿਤੇ ਨਾ ਕਿਤੇ ਕਾਲ ਆ ਜਾਂਦਾ ਵੀ ਕੋਈ ਕਾਰ ਲੈ ਲਓ, ਕਾਰ ਨਹੀਂ ਤਾਂ ਜੇ ਸੱਠ ਸੱਤਰ ਹਜ਼ਾਰ ਲੱਖ ਦੇਖ ਲਿਆ ਤਾਂ ਘਰ ਲੈ ਲਓ।
ਬਿਲਕੁਲ ਜੀ। ਹੂੰ ਹੂੰ ਕਰ ਲੈ ਲਓ, ਬਿਲਕੁਲ ਜੀ।
ਤੇ ਉਹ ਆਪਦੇ ਜਿਹੜੇ ਬੈਂਕ ਦੇ ਸਪੈਸ਼ਲਿਸਟ ਲੈਂਡਰਸ ਨੇ, ਉਹ ਤੁਹਾਨੂੰ ਕਾਲ ਕਰ ਕਰਕੇ ਖੁਦ ਹੀ ਬੁਲਾ ਲੈਂਦੇ ਆ ਕਿ ਤੁਹਾਡੀ ਐਲੀਜੀਬਿਲਟੀ ਤੁਹਾਨੂੰ ਅਸੀਂ ਦੱਸ ਦਿੰਦੇ ਹਾਂ ਕਿੰਨੀ ਹੈ ਤੇ ਤੁਸੀਂ ਘਰ ਜਾਂ ਕਾਰ ਜਾਂ ਜੋ ਵੀ ਆਪਣੀ ਕੋਈ ਪ੍ਰਾਪਰਟੀ ਲੈਣੀ ਹੈ ਉਹ ਲੈ ਲਓ ਤੁਸੀਂ, ਠੀਕ ਹੈ।
ਹੂੰ ਹੂੰ
ਪਰ ਜੇ ਤੁਸੀਂ not only bank, ਜੇ ਤੁਸੀਂ ਕਿਸੇ ਬ੍ਰੋਕਰ ਕੋਲ ਜਾਂਦੇ ਹੋ ਤਾਂ ਸਪੈਸੀਫਿਕਲੀ ਕਿਸੇ ਬ੍ਰੋਕਰ ਕੋਲੇ, ਵਧੀਆ ਬ੍ਰੋਕਰ ਕੋਲ ਜਾਓ। ਆਪਣੀ ਵਿਦਇਨ ਕਮਿਊਨਿਟੀ ਬਹੁਤ ਸਾਰੇ ਬ੍ਰੋਕਰਸ ਹੈਗੇ ਆ।
ਬਿਲਕੁਲ ਜੀ।
ਬਾਕੀ ਤੁਸੀਂ ਗੂਗਲ ਸਭ ਕੁਝ ਵਧੀਆ ਚੀਜ਼ ਹੈ ਜੀ, ਉਹ 'ਤੇ ਤੁਸੀਂ ਸਰਚ ਕਰਕੇ ਕਿਸੇ ਨੂੰ ਵੀ, ਕਿਸੇ ਵੀ ਨੂੰ ਚੂਜ਼ ਕਰਕੇ ਕੰਪਨੀ ਕੋਲ, ਵਧੀਆ ਕੋਲ ਜਾ ਕੇ ਆਪਣਾ ਸਿਨਾਰੀਓ ਦੱਸ ਕੇ, ਆਪਣੀ ਇਨਕਮ, ਆਪਣੇ ਖਰਚੇ, ਆਪਣੀ ਐਸੈਟਸ, ਆਪਣੀ ਲਾਇਬਿਲਿਟੀ, ਆਪਣੀ ਫੈਮਿਲੀ ਇਨਕਮ ਤੇ ਆਪਣੀ ਫੈਮਿਲੀ ਦੇ ਜੇ ਤੁਹਾਡੇ ਕੋਈ ਬੱਚੇ ਹੈ ਜੀ, ਉਹ ਸਾਰੇ ਜਿਹੜੇ ਜਿਹੜੇ ਕਿ ਡਿਪੈਂਡੈਂਟ ਗਿਣੇ ਜਾਂਦੇ ਆ, ਉਹ ਸਾਰੇ ਦੱਸ ਕੇ ਫਿਰ ਉਸ ਹਿਸਾਬ ਨਾਲ ਤੁਹਾਡਾ ਇੱਕ ਪੂਰੀ ਇੱਕ ਫਾਈਲ ਬਣਦੀ ਹੈ, ਉਹਦੇ ਨਾਲ ਐਲੀਜੀਬਿਲਟੀ ਨਿਕਲਦੀ ਹੈ ਕਿ ਤੁਸੀਂ ਕਿੰਨੇ ਪੈਸੇ ਬੈਂਕ ਤੋਂ ਬੋਰੋ ਕਰ ਸਕਦੇ ਹੋ।
ਹੂੰ
ਇਹ ਬਹੁਤ ਜ਼ਰੂਰੀ ਹੈ ਜੀ ਫਸਟ ਹੋਮ ਬਾਇਰ ਲਈ ਤਾਂ ਸਪੈਸੀਫਿਕਲੀ, ਕਿਉਂਕਿ ਉਹਨੂੰ ਉਹਨੂੰ ਪਤਾ ਨਹੀਂ ਹੈ ਵੀ ਮੇਰੀ ਬੋਰੋਇੰਗ ਕਿੰਨੀ ਹੈ।
ਸਪੈਸੀਫਿਕ, ਹਾਂ, ਪਹਿਲਾ ਐਕਸਪੀਰੀਅੰਸ ਹੁੰਦਾ, ਬਿਲਕੁਲ ਜੀ। ਹੂੰ
ਸਿਰਫ ਪੰਜਾਹ ਹਜ਼ਾਰ ਖਾਤੇ 'ਚ ਹੋਣ ਨਾਲ ਕਈ ਵਾਰ ਇਹ ਪੋਸੀਬਲ ਨਹੀਂ ਹੁੰਦਾ ਜੀ ਕਿ ਵੀ ਆਪਾਂ ਕੋਈ ਪ੍ਰਾਪਰਟੀ ਲੈ ਲਈਏ। ਇਸ ਕਰਕੇ ਮੈਂ ਜਿਹੜੇ ਨੰਬਰ ਦੇ ਰਿਹਾ, ਇਹ ਸਿਰਫ ਇੱਕ ਆਪਾਂ ਜਾਣਕਾਰੀ ਸ਼ੇਅਰ ਕਰਨ ਲਈ ਨੰਬਰ ਦੇ ਰਹੇ ਹਾਂ ਜੀ। ਆਪਾਂ ਇਹ ਵੀ ਲੱਖ ਦੀ ਪ੍ਰਾਪਰਟੀ, ਇੱਕ ਮਿਲੀਅਨ ਦੀ ਪ੍ਰਾਪਰਟੀ ਹੈ ਤਾਂ ਦੋ ਢਾਈ ਲੱਖ ਚਾਹੀਦਾ, ਤਾਂ ਹੋ ਸਕਦਾ ਪ੍ਰਾਪਰਟੀ ਪੰਜ ਛੇ ਲੱਖ ਦੀ ਵੀ ਮਿਲ ਜਾਂਦੀ ਹੈ ਜੀ। ਪ੍ਰਾਪਰਟੀਆਂ ਦੋ ਦੋ ਮਿਲੀਅਨ ਦੀਆਂ, ਪੰਜ ਪੰਜ ਮਿਲੀਅਨ ਦੀਆਂ ਵੀ ਹੈਗੀਆਂ। ਤਾਂ ਇਸ ਕਰਕੇ ਇਹਨੂੰ ਸਿਰਫ ਇੱਕ ਨੰਬਰ ਗਿਣਿਓ। ਤਾਂ ਇਹ ਬਹੁਤ ਜ਼ਰੂਰੀ ਹੈ, ਇੱਕ ਵਧੀਆ ਬ੍ਰੋਕਰ ਦਾ ਹੋਣਾ ਇਸ ਕੇ ਬਹੁਤ ਜ਼ਰੂਰੀ ਹੈ।
ਬਿਲਕੁਲ ਜੀ।
ਤੁਸੀਂ ਬ੍ਰੋਕਰ ਤੋਂ ਜਾਣਕਾਰੀ ਜ਼ਰੂਰ ਲਓ। ਤੇ ਆਪਾਂ ਜੇ ਇਸ ਜਿਹੜੇ ਵੀ ਦਰਸ਼ਕ ਇਸ ਚੀਜ਼ ਨੂੰ ਸੁਣ ਰਹੇ ਹੈ, ਤਾਂ ਅਸੀਂ ਵੀ ਤੁਹਾਡੀ ਪੂਰੀ ਮਦਦ ਕਰ ਸਕਦੇ ਹਾਂ ਜੀ ਇਸ।
ਹੂੰ ਹੂੰ ਬਿਲਕੁਲ ਜੀ। ਹੂੰ ਹੂੰ ਹੂੰ
ਹਾਲਾਂਕਿ ਸਾਡਾ ਇਹ ਕੰਮ ਨਹੀਂ ਹੈ, ਅਸੀਂ ਬ੍ਰੋਕਰ, ਅਕਾਊਂਟੈਂਟ ਜਾਂ ਪ੍ਰੋਫੈਸ਼ਨਲ ਨਹੀਂ ਹੈ, ਪਰ ਅਸੀਂ ਇਸ ਇੰਡਸਟਰੀ ਦੇ ਨਾਲ ਜੁੜੇ ਹੋਣ ਕਰਕੇ ਅਸੀਂ ਬਹੁਤ ਸਾਰੇ ਬ੍ਰੋਕਰਸ ਨਾਲ ਕੰਮ ਕਰਦੇ ਹਾਂ ਜੀ, ਠੀਕ ਹੈ, ਕਨਵੈਂਸਰਸ ਨਾਲ ਕੰਮ ਕਰਦੇ ਹਾਂ ਅਸੀਂ, ਲਾਇਰਸ ਨਾਲ ਕੰਮ ਕਰਦੇ ਹਾਂ।
ਬਿਲਕੁਲ ਜੀ। ਹੂੰ
ਤਾਂ ਜੇ ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੈ, ਕਿਸੇ ਕੋਈ ਤੁਹਾਨੂੰ ਰੈਫਰੈਂਸ ਚਾਹੀਦਾ ਹੈ, ਤਾਂ ਤੁਸੀਂ ਪਲੀਜ਼ ਸਾਡੇ ਨਾਲ ਵੀ ਗੱਲ ਕਰਕੇ ਸਾ- ਸਾਡੇ ਤੋਂ ਸਲਾਹ ਲੈ ਸਕਦੇ ਹੋ ਜੀ, ਕੋਈ ਦਿੱਕਤ ਨਹੀਂ ਹੈ।
ਤੇ ਗੂਗਲ ਦੇ ਉੱਤੇ ਸਿਰਫ ਤੁਸੀਂ ਬ੍ਰੋਕਰਸ ਦੀ ਲਿਸਟ ਸਰਚ ਕਰ ਸਕਦੇ ਹੋ। ਗੂਗਲ ਦੇ ਉੱਤੇ ਸਰਚ ਨਾ ਕਰਿਓ ਕਿ ਸਾਡੀ ਬੋਰੋਇੰਗ ਕਪੈਸਿਟੀ ਕੀ ਬਣਨੀ ਹੈ ਕੀ ਨਹੀਂ। ਗੂਗਲ ਹਰ ਇੱਕ ਚੀਜ਼ ਦੀ ਹੈਲਪ ਨਹੀਂ ਕਰਦਾ, ਕਿਉਂਕਿ ਆਪਾਂ ਹਾਂਜੀ ਹਾਂਜੀ ਬਿਲਕੁਲ।
ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ, ਕਿ ਟੂ ਮੱਚ ਜਾਣਕਾਰੀ ਵੀ ਇੱਕ ਮਾੜੀ ਹੁੰਦੀ ਹੈ ਨਾ। ਦੇਖੋ, ਉਹ ਤਾਂ ਫਿਰ ਜਦੋਂ ਤੁਸੀਂ ਇੱਕ ਸਰਚ ਮਾਰਦੇ ਹੋ ਸਿਰਫ "how much I can borrow", ਤਾਂ ਗੂਗਲ ਨੇ ਤਾਂ ਸਾਰੇ ਦੱਸ ਦੇਣਾ ਸ਼ੁਰੂ ਤੋਂ ਹਜ਼ਾਰ ਡਾਲਰ ਤੋਂ ਲੈ ਕੇ ਕਿੱਥੇ ਲੈ ਜਾਣਾ।
ਹੂੰ ਹਾਂ, ਤੇ ਗੂਗਲ ਨੇ, ਹਾਂ, ਉਹਦੇ ਨਾਲੋਂ ਤੁਸੀਂ ਹਿਊਮਨ ਨਾਲ ਗੱਲ ਕਰੋ, ਮਿਲੋ, ਫੇਸ ਟੂ ਫੇਸ ਗੱਲ ਕਰੋ, ਸਾਰਾ ਕੁਝ ਆਪਣਾ ਨਾ ਦੱਸ ਕੇ। ਤੇ ਬ੍ਰੋਕਰ ਇਹ ਹੈ ਕਿ ਉਹ ਕਾਫੀ ਬੈਂਕਾਂ ਨਾਲ ਕੰਮ ਕਰਦੇ ਆ, ਤਾਂ ਓਬਵੀਅਸਲੀ ਉਹਨਾਂ ਨੂੰ ਵੱਧ ਆਪਸ਼ਨਸ ਮਿਲ ਜਾਂਦੇ ਆ, ਹਨਾ।
ਹਾਂ ਹਾਂ ਬਿਲਕੁਲ ਜੀ, ਬਿਲਕੁਲ। ਦੇਖੋ, ਜਿਸ ਜੇ ਤੁਸੀਂ ਕਿਸੇ ਸਪੈਸੀਫਿਕ ਬੈਂਕ ਕੋਲ ਬੈਂਕਿੰਗ ਕਰਦੇ ਹੋ, ਤੁਸੀਂ ਉੱਥੇ ਜਾਂਦੇ ਹੋ, ਤਾਂ ਤੁਹਾਨੂੰ ਸਿਰਫ ਉੱਥੇ ਉਸ ਬੈ- ਉਸ ਬੈਂਕ ਨੇ ਆਪਣੇ ਪ੍ਰੋਡਕਟ ਦੱਸਣੇ, ਉਹ ਹੋ ਸਕਦੇ ਦੋ ਹੋਣ, ਚਾਰ ਹੋਣ, ਛੇ ਹੋਣ।
ਹੂੰ ਹੂੰ ਬਿਲਕੁਲ ਜੀ। ਹੂੰ ਹੂੰ ਬਿਲਕੁਲ ਜੀ। ਚਾਰ ਹੂੰ ਹੂੰ
ਤੇ ਪਰ ਬ੍ਰੋਕਰ ਹੈ, ਬ੍ਰੋਕਰ ਖੁਦ ਹੀ ਵੀਹ ਬੈਂਕ ਨਾਲ ਕੰਮ ਕਰਦਾ ਜੀ, ਤਾਂ ਉਹਨੇ ਕਿਤੇ ਨਾ ਕਿਤੇ ਜੇ ਤੁਹਾਡੀ ਬੋਰੋਇੰਗ ਕਿਸੇ ਵੇਲੇ ਕਈ ਵਾਰ ਕੰਡੀਸ਼ਨਸ ਹੁੰਦੀਆਂ ਜੀ।
ਬਿਲਕੁਲ। ਹੂੰ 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 ਬਿਲਕੁਲ।
ਦੇਖੋ, ਤੇ ਬ੍ਰੋਕਰ ਨੇ ਵੀ ਆਪਦੀ ਜੇਬ ਚੋਂ ਨਹੀਂ ਦੇਣੇ ਜੀ, ਲੈ ਕੇ ਤਾਂ ਉਹਨੇ ਬੈਂਕ ਤੋਂ ਹੀ ਦੇਣੇ ਆ, ਠੀਕ ਹੈ।
ਹੂੰ ਹੂੰ ਹੂੰ
ਪਰ ਕਈ ਵਾਰ ਕੋਈ ਬੈਂਕ ਥੋੜ੍ਹੇ ਜਿਹੇ ਕਿਸੇ ਕਿਸੇ ਨਾ ਕਿਸੇ ਚੀਜ਼ ਨੂੰ ਲੈ ਕੇ ਲੀਨੀਐਂਟ ਹੁੰਦੇ ਆ ਜੀ।
ਹੂੰ ਹੂੰ
ਤੇ ਜਿਵੇਂ ਹੁਣ ਇਸ ਛੋਟੀ ਜਿਹੀ ਇੱਕ ਸਿੰਪਲ ਜਿਹੀ ਗੱਲ ਇਹ ਹੈ ਵੀ ਕਈ ਬੈਂਕ ਤਾਂ ਐਸੇ ਆ ਜੀ ਜਿਹੜੀ ਤੁਹਾਡੀ ਲਾਸਟ ਦੋ ਤੋਂ ਤਿੰਨ ਸਾਲ ਦੀ ਪੀ ਏ ਵਾਈ ਜੀ ਜਿਹੜੀ ਹੁੰਦੀ ਹੈ, ਜਿਹੜਾ ਆਪਾਂ ਟੈਕਸ ਫਾਈਲ ਕਰਦੇ ਆ, ਅਸੈਸਮੈਂਟ ਨੋਟਿਸ ਮੰਗਦਾ, ਕੁਝ ਬੈਂਕ ਐਸੇ ਜਿਹੜੇ ਇੱਕ ਸਾਲ ਦਾ ਮੰਗਦੇ ਜੀ। ਤਾਂ ਇਹ ਚੀਜ਼ਾਂ ਜਿਹੜਾ ਫਰਕ ਹੈ, ਉਹ ਤੁਹਾਨੂੰ ਬ੍ਰੋਕਰ ਕੋਲ ਜਾ ਕੇ ਜ਼ਿਆਦਾ ਸਮਝ ਆ ਸਕਦਾ ਰੈਦਰ ਦੈਨ ਕਿ ਤੁਸੀਂ ਬੈਂਕ ਕੋਲੇ। ਪਰ ਅਸੀਂ ਇਹਦੇ 'ਚ ਇਹ ਨਹੀਂ ਕਹਿ ਰਹੇ ਵੀ ਬੈਂਕ ਕੋਲ ਨਾ ਜਾਓ ਜੀ, ਆਪਦੇ ਬੈਂਕ ਕੋਲ ਤੁਸੀਂ ਜ਼ਰੂਰ ਜਾਓ, ਪਰ ਬ੍ਰੋਕਰ ਕੋਲੇ ਆਫ ਕੋਰਸ ਬੈਂਕ ਨਾਲੋਂ, ਸਪੈਸੀਫਿਕ ਬੈਂਕ ਨਾਲੋਂ ਜ਼ਿਆਦਾ ਆਪਸ਼ਨਸ ਹੁੰਦੇ ਆ।
ਬਿਲਕੁਲ ਜੀ।
ਨਹੀਂ ਜੀ?
ਬਿਲਕੁਲ ਬਿਲਕੁਲ।
ਤੇ ਇਹਨਾਂ ਚੀਜ਼ਾਂ ਦਾ ਦੇਖੋ ਫਸਟ ਹੋਮ ਬਾਇਰ ਅਗਰ ਧਿਆਨ ਰੱਖੇ, ਕਿਉਂਕਿ ਜੇ ਉਹਨੂੰ ਪਤਾ ਵੀ ਅਬ ਕੈਸ਼ ਰੈਡੀ ਹੈ, ਮੇਰਾ ਫਾਈਨੈਂਸ ਰੈਡੀ ਹੈ, ਤਾਂ ਜਦੋਂ ਉਹਨੂੰ ਪਤਾ ਹੈ ਨਾ ਵੀ ਮੈਂ ਮੇਰੇ ਕੋਲ ਇੰਨਾ ਕੁਛ ਹੈਗਾ, ਤਾਂ ਉਹਦੀ ਬਾਇੰਗ ਕੌਨਫੀਡੈਂਸ ਹੀ ਵੱਧ ਜਾਂਦਾ।
ਹੂੰ ਕੈਸ਼ ਰੈਡੀ ਹੈ, ਬਿਲਕੁਲ। ਹੂੰ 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 ਬਿਲਕੁਲ ਬਿਲਕੁਲ। ਹਾਂਜੀ।
ਉਹਨੇ ਜਿਹੜੀ ਆਫਰ ਦੇਣੀ ਹੈ, ਉਹਨੇ ਜਿਹੜੀ ਗੱਲ ਕਰਨੀ ਹੈ ਏਜੰਟ ਨਾਲ ਵੀ ਹਾਂ ਜੀ, ਆਹ ਪ੍ਰਾਪਰਟੀ ਮੈਨੂੰ ਪਸੰਦ ਹੈ, ਉਹ ਪ੍ਰਾਪਰਟੀ ਦਾ ਗਾਈਡ ਪ੍ਰਾਈਸ ਕੋਈ ਨਹੀਂ ਦਿੱਤਾ, ਕੰਟੈਕਟ ਏਜੰਟ ਲਿਖਿਆ, ਪਰ ਉਹਨੂੰ ਪਤਾ ਹੈ ਵੀ ਬਾਇਰ ਨੂੰ ਵੀ ਮੈਂ ਇੰਨੇ ਪੈਸੇ ਦੇ ਸਕਦਾ, ਤਾਂ ਉਹਨੂੰ ਕੌਨਫੀਡੈਂਸ ਹੈ, ਉਹਨੂੰ ਪਤਾ ਹੈ ਵੀ ਹਾਂ, ਮੈਂ ਆਪਦੇ ਆਪਦੀ ਬੋਰੋਇੰਗ ਚੈੱਕ ਕਰ ਚੁੱਕਿਆ।
ਹੂੰ ਹਾਂਜੀ। ਹੂੰ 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 ਕੌਨਫੀਡੈਂਸ ਹੈ, ਬਿਲਕੁਲ ਜੀ, ਬਿਲਕੁਲ।
ਨਹੀਂ ਤਾਂ ਇਸ ਚੀਜ਼ ਦਾ ਬੜਾ ਫਰਕ ਪੈਂਦਾ। ਇਸ ਕਰਕੇ ਤੁਸੀਂ ਪਹਿਲਾਂ ਕੈਸ਼ ਰੈਡੀ ਹੋਣਾ ਬਹੁਤ ਜ਼ਰੂਰੀ ਹੈ ਜੀ ਬਾਏ ਕਰਨ ਲਈ, ਤੇ ਰੈਦਰ ਦੈਨ ਕਿ ਤੁਸੀਂ ਕਿਸੇ ਪ੍ਰਾਪਰਟੀ ਤੇ ਜਾ ਕੇ ਆਫਰ ਦੇ ਦਿਓ ਤੇ ਬਾਅਦ ਚ ਤੁਹਾਨੂੰ ਕਿਸੇ ਕਨਸੀਕੁਐਂਸਿਸ ਤੋਂ ਨਿਕਲਣਾ ਪਵੇ, ਤਾਂ ਇਸ ਚੀਜ਼ ਦਾ ਧਿਆਨ ਰੱਖਿਆ ਕਰੋ ਜੀ।
ਹਾਂਜੀ। ਹੂੰ ਹੂੰ ਬਿਲਕੁਲ। ਹਾਂ, ਕਿਉਂਕਿ ਆਰਾਮ ਨਾਲ ਆਪਣਾ ਸਾਰੀ ਤਸੱਲੀ ਕਰਕੇ ਨਿਕਲੋ, ਟਾਈਮ ਲੱਗਦਾ ਕੋਈ ਚੱਕਰ ਨਹੀਂ, ਤੁਸੀਂ ਆਪਣੀ ਸੇਵਿੰਗ ਕਰੋ ਹੋਰ ਜ਼ਿਆਦਾ, ਆਪਣੀ ਮਤਲਬ ਪ੍ਰੋਪਰ ਡਿਪੋਜ਼ਿਟ ਰੈਡੀ ਰੱਖੋ, ਕਾਹਲੀ ਨਾ ਕਰੋ, ਕਿਉਂਕਿ ਉਸ ਟਾਈਮ ਦੇ ਉੱਤੇ ਤੁਸੀਂ ਤੁਹਾਨੂੰ ਜਲਦੀ ਜਲਦੀ ਚ ਘਰ ਮਿਲ ਸਕਦਾ, ਪਰ ਜਿਹੜੀ ਬਾਅਦ ਚ ਪ੍ਰੋਬਲਮਸ ਆਉਂਦੀਆਂ ਉਹ ਤੁਹਾਨੂੰ ਜ਼ਿਆਦਾ ਔਖਾ ਕਰਦੀਆਂ।
ਹਾਂ, ਬਿਲਕੁਲ ਜੀ, ਬਿਲਕੁਲ ਸਪੌਟ ਔਨ, ਬਿਲਕੁਲ ਠੀਕ ਕਹਿ ਰਹੇ ਹੋ, ਕਿਉਂਕਿ ਇਹ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਜੀ, ਜ਼ਿੰਦਗੀ ਦਾ ਸਭ ਤੋਂ ਵੱਡਾ ਡਿਸੀਜਨ ਹੈ ਇਹ, ਤੇ ਤੁਸੀਂ ਜਿਹੜਾ ਘਰ ਲੈ ਰਹੇ ਹੋ ਉਹ ਬੜੇ ਬੜੇ ਚਾਵਾਂ ਨਾਲ, ਬੜੇ ਖੁਸ਼ੀਆਂ ਨਾਲ ਲਿ- ਲਿੱਤਾ ਜਾਂਦਾ ਹੈ, ਤੇ ਉਸ ਘਰ ਦੇ ਵਿੱਚ ਤੁਸੀਂ ਪੰਜ, ਦਸ, ਵੀਹ, ਤੀਹ, ਪੰਜਾਹ ਸਾਲ ਰਹਿਣਾ ਹੈ, ਠੀਕ ਹੈ ਨਾ ਜੀ।
ਹੂੰ ਹੂੰ ਹੂੰ
ਇਸ ਕਰਕੇ ਇਸ ਡਿਸੀਜਨ ਨੂੰ ਲੈਣ ਲੱਗੇ ਕਹਿੰਦੇ ਹਮੇਸ਼ਾ ਆਸਟ੍ਰੇਲੀਆ ਦੇ ਵਿੱਚ ਕਿਹਾ ਜਾਂਦਾ ਵੀ ਥਿੰਕ ਟਵਾਈਸ, ਐਕਟ ਵਨਸ, ਠੀਕ ਹੈ ਜੀ, ਦੋ ਵਾਰ ਜ਼ਰੂਰ ਸੋਚੋ।
ਬਿਲਕੁਲ।
ਹੁਣ ਇੱਕ ਪਹਿਲਾਂ ਸਮਾਂ ਸੀਗਾ ਐਚ ਕੇ ਵੀਹ ਤੀਹ ਸਾਲ ਪਹਿਲਾਂ ਜਦੋਂ ਲੋਕ ਬਾਹਰ ਜਾਂਦੇ ਸੀਗੇ, ਤੇ ਉਦੋਂ ਨਾ ਮਤਲਬ ਕਿ ਇੰਨੇ ਲੋਕ ਨਹੀਂ ਹੁੰਦੇ ਸੀ ਜਿਹੜੇ ਕਿ ਆਪਣੀ ਵਿਦਇਨ ਕਮਿਊਨਿਟੀ ਜਿਹੜੇ ਰਾਏ ਸਲਾਹ ਜਾਂ ਦੇ ਸਕਣ।
ਹੂੰ ਹੂੰ ਬਿਲਕੁਲ। ਸਲਾਹ ਦੇ ਸਕਣ, ਬਿਲਕੁਲ।
ਹੁਣ ਅੱਜ ਸਮਾਂ ਬਦਲ ਗਿਆ, ਅੱਜ ਇਹ ਹੈ ਵੀ ਤੁਸੀਂ ਕਿਸੇ ਵੀ ਫੀਲਡ 'ਚ ਨਿਕਲ ਜਾਓ, ਤੁਸੀਂ ਆਪਾਂ ਅੱਜ ਆਪਾਂ ਫਸਟ ਹੋਮ ਬਾਇਰ ਦੀ ਗੱਲ ਕਰ ਰਹੇ ਹਾਂ, ਉਹਨੂੰ ਅਕਾਊਂਟੈਂਟ ਜਾਂ ਪ੍ਰੋਫੈਸ਼ਨਲ ਚਾਹੀਦੇ ਹੈ, ਉਹਦੇ ਕੋਲ ਹੈਗੇ ਹੈ, ਠੀਕ ਹੈ ਨਾ? ਉਹ ਮਤਲਬ ਕਿ ਹੈਗੇ, ਮਤ ਕਹਿਣਾ ਕਿਉਂ ਕਹਿ ਰਿਹਾ ਮੈਂ ਵੀ ਉਹ ਵਿਦਇਨ ਕਮਿਊਨਿਟੀ ਇੰਨੇ ਬੰਦੇ ਇਨਵੋਲਵ ਹੈ ਇਸ ਅ, ਕੰਮ ਦੇ ਵਿੱਚ ਵੀ ਉਹ ਜਿੱਥੋਂ ਮਰਜ਼ੀ ਉਹ ਰਾਏ ਲੈ ਸਕਦੇ, ਠੀਕ ਹੈ ਨਾ ਜੀ?
ਰਾਏ ਲੈ ਸਕਦਾ, ਸਲਾਹ ਲੈ ਸਕਦਾ।
ਤਾਂ ਰਾਏ ਲੈ ਰਾਏ ਲੈਣ 'ਚ ਕੋਈ ਹਰਜ ਨਹੀਂ ਹੈ ਜੀ। ਰਾਏ ਜ਼ਰੂਰ ਲਿਆ ਕਰੋ, ਗੱਲ ਕਰਿਆ ਕਰੋ, ਗੱਲ ਕਰਕੇ ਹੀ ਮਸਲਿਆਂ ਦੇ ਹੱਲ ਨਿਕਲਦੇ ਆ। ਤੇ mudde real estate de ਸਾਡੇ ਇਸ ਪ੍ਰੋਗਰਾਮ ਤੇ ਅਸੀਂ ਤੁਹਾਨੂੰ ਐਸੇ ਤਰ੍ਹਾਂ ਦੀ ਜਾਣਕਾਰੀਆਂ ਹਮੇਸ਼ਾ ਸ਼ੇਅਰ ਕਰਦੇ ਰਵਾਂਗੇ। ਜੋ ਵੀ ਤੁਹਾਡੇ ਸਵਾਲ ਹੈ, ਜੋ ਵੀ ਤੁਹਾਡੀ ਇਨਕੁਆਇਰੀਜ਼ ਹੈ, ਉਹ ਸਾਨੂੰ ਦੱਸੋ ਤਾਂ ਕਿ ਅਸੀਂ ਉਸ ਦੇ ਆਨਸਰ ਤੁਹਾਡੇ ਲਈ ਲੈ ਕੇ ਆਈਏ, ਤਾਂ ਕਿ ਉਹ ਤੁਹਾਡੇ ਲਈ ਵੀ ਲਾਹੇਵੰਦ ਹੋਣ ਤੇ ਸਾਡੇ ਲਈ ਵੀ ਹੋਣ ਜੀ। ਇਹ ਸੀਗਾ ਅੱਜ ਦੇ ਇਸ ਪ੍ਰੋਗਰਾਮ ਦਾ ਸਾਰ ਜੀ, ਤੇ ਆਪਾਂ ਅਗਲੇ ਪ੍ਰੋਗਰਾਮ 'ਚ ਫੇਰ ਮਿਲਦੇ ਹਾਂ ਜੀ। ਹੁਣ ਲਓ ਇਜਾਜ਼ਤ। Thank, ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।